Punjab 'ਚ ਵੱਡਾ ਮੁੱਦਾ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਜਦੋਂ ਤੋਂ Punjab ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਹਰ ਚੋਣਾਂ ਦੇ ਵਿੱਚ ਇਹ ਵੱਡਾ ਮੁੱਦਾ ਬਣਦਾ ਰਿਹਾ ਔਰ ਹਰੇਕ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਔਰ ਉਹਦੇ ਖਿਲਾਫ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਹੁੰਦੀਆਂ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਇਹ ਦੋ ਤਿੰਨ ਵੱਡੇ ਮੁੱਦੇ ਤੇ ਜ਼ਰੂਰ ਚੁੱਕੇ ਜਾਂਦੇ ਰਹੇ ਨੇ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ ਔਰ ਦੂਸਰਾ ਉਹਨਾਂ ਵੱਲੋਂ ਕਿਹਾ ਜਾਂਦਾ ਕਿ Punjab 'ਚੋਂ ਨਸ਼ਾ ਖਤਮ ਕਰ ਦੇਣਾ, ਨਸ਼ਾ ਮੁਕਤ ਜਿਹੜਾ Punjab ਹੋਏਗਾ। ਤੇ ਨਾ ਹਾਲੇ ਤੱਕ ਨਸ਼ਾ ਮੁਕਤ Punjab ਹੋਇਆ ਤੇ ਨਾ ਹੀ ਬੇਅਦਬੀਆਂ ਵਾਲਾ ਮੁੱਦਾ ਜਿਹੜਾ ਖਤਮ ਹੋਇਆ। ਬੇਅਦਬੀਆਂ ਦੇ ਮਾਮਲੇ ਦੇ ਵਿੱਚ ਇੱਕ ਸਿੱਟ ਬਣੀ ਸੀ ਉਸ ਵੇਲੇ, ਦੋ ਹਜ਼ਾਰ ਪੰਦਰਾਂ ਵੇਲੇ ਹੀ ਉਹ ਸਿੱਟ ਬਣੀ ਸੀ ਰਣਬੀਰ ਸਿੰਘ ਖੱਟੜਾ ਦੀ। ਉਹ ਆਈ ਜੀ ਰਿਟਾਇਰ ਹੋਏ ਨੇ। ਰਣਬੀਰ ਸਿੰਘ ਖੱਟੜਾ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਉਹ ਦੱਸਦੇ ਨੇ ਕਿ ਅਕਾਲੀ ਸਰਕਾਰ ਵੇਲੇ ਵੀ ਅਕਾਲੀ ਦਲ ਨੂੰ ਜੋ ਚਾਰਾਜੋਈ ਕਰਨੀ ਚਾਹੀਦੀ ਸੀ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਨਹੀਂ ਕੀਤੀ, ਬੇਅਦਬੀਆਂ ਦੇ ਮਾਮਲੇ ਦੇ ਵਿੱਚ। ਉਸ ਤੋਂ ਬਾਅਦ ਕਾਂਗਰਸ ਸਰਕਾਰ ਵੇਲੇ ਵੀ ਨਹੀਂ ਹੋਈ ਤੇ ਹੁਣ ਉਹਨਾਂ ਨੇ ਕਿਹਾ ਕਿ ਇਸ ਸਰਕਾਰ ਵੇਲੇ ਵੀ ਕੋਈ ਬਹੁਤੀ ਚਾਰਾਜੋਈ ਜਿਹੜੀ ਉਹ ਨਹੀਂ ਹੋਈ। ਸੋ ਉਹਨਾਂ ਨੇ ਮਤਲਬ ਹੋਰ ਵੀ ਬਹੁਤ ਸਾਰੇ ਦੋਸ਼ ਨੇ ਜਿਹੜੇ ਅਕਾਲੀ ਦਲ ਤੇ ਵੀ ਲਾਏ ਨੇ। ਸੋ ਵੱਡੀ ਗੱਲ ਇਹ ਹੈ ਕਿ ਜਿਹੜਾ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਜਿਹੜੀ ਕੋਟਕਪੂਰਾ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਈ ਸੀ ਔਰ ਉਸ ਤੋਂ ਬਾਅਦ ਪੱਚੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਗੁਰਦੁਆਰਾ ਸਾਹਿਬ ਦੇ ਕੋਲ ਪੋਸਟਰ ਲਾਏ ਜਾਂਦੇ ਨੇ ਕਿ ਸਾਡੇ ਕੋਲ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਤੁਸੀਂ ਕਰ ਲਓ ਕੀ ਕਰਨਾ, ਮਤਲਬ ਮਾੜੀ ਭਾਸ਼ਾ ਜਿਹੜੀ ਵਰਤੀ ਗਈ ਸੀ। ਉਸ ਤੋਂ ਬਾਅਦ ਫਿਰ ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਜਿਹੜੇ ਫਰੀਦਕੋਟ ਦੇ ਬਰਗਾੜੀ ਪਿੰਡ ਵਿੱਚੋਂ ਖਿਲਰੇ ਹੋਏ ਮਿਲੇ, ਪਾੜ ਕੇ ਜਿਵੇਂ ਉਹਨਾਂ ਨੇ ਸਿੱਟੇ ਸੀ। ਸੋ ਇਹ ਤਿੰਨ ਕੇਸ ਸੀਗੇ, ਇਹਨਾਂ ਤਿੰਨੇ ਵੱਖੋ ਵੱਖ ਜਿਹੜੇ ਇਹ ਇਸ਼ੂ ਸੀਗੇ। ਸੋ ਰਣਬੀਰ ਸਿੰਘ ਖੱਟੜਾ ਦੀ ਸਿੱਟ ਵੱਲੋਂ ਜਦੋਂ ਜਾਂਚ ਕੀਤੀ ਗਈ ਤਾਂ ਇਹ ਸਾਰੇ ਮਾਮਲੇ ਦੇ ਵਿੱਚ ਜਦੋਂ ਪ੍ਰਦੀਪ ਕਲੇਰ ਹੈ ਜਿਹੜਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਡੇਰਾ ਸਰਸਾ ਦੀ ਜਿਹੜੀ ਇੱਕ ਕੋਰ ਕਮੇਟੀ ਹੈ ਉਹਦਾ ਮੈਂਬਰ ਸੀਗਾ, ਉਹਨੇ ਆਪਣੇ ਬਿਆਨ ਜਿਹੜੇ ਦਰਜ ਕਰਵਾਏ ਕਰਵਾਏ ਨੇ। ਸੋ ਉਹਨੇ ਬਿਆਨਾਂ ਦੇ ਵਿੱਚ ਇਹ ਕਿਹਾ ਕਿ ਜਦੋਂ ਉਹ ਕਹਿੰਦੇ ਵੀ ਜਦੋਂ ਬੇਅਦਬੀ ਦਾ ਮਾਮਲੇ ਤੋਂ ਪਹਿਲਾਂ ਜਿਹੜੀ ਡੇਰਾ ਸਰਸਾ ਦੇ ਵਿੱਚ ਮੀਟਿੰਗ ਹੋਈ ਸੀ, ਉਹ 'ਚ ਮੈਨੂੰ ਵੀ ਬੁਲਾਇਆ ਗਿਆ ਸੀ। ਉਸ ਮੀਟਿੰਗ 'ਚ ਡੇਰਾ ਮੁਖੀ ਸੀ ਗੁਰਮੀਤ ਰਾਮ ਰਹੀਮ ਤੇ ਹਨੀਪ੍ਰੀਤ ਸੀ, ਜਿਹੜੀ ਮੂੰਹ ਬੋਲੀ ਬੇਟੀ ਬਣਾਈ ਸੀ ਡੇਰਾ ਸਰਸਾ ਵਾਲੇ ਨੇ, ਹਨੀਪ੍ਰੀਤ ਸੀ, ਇੱਕ ਰਕੇਸ਼ ਦਿੜਬਾ ਸੀ, ਇੱਕ ਮਹਿੰਦਰਪਾਲ ਬਿੱਟੂ ਸੀ ਤੇ ਇੱਕ ਗੁਲਾਬ ਉਰਫ ਗੁਲਾਬੂ ਸੀ ਤੇ ਇੱਕ ਗੁਰਲੀਨ ਸੀ। ਸੋ ਇਹ ਸਾਰੇ ਸੀ ਤੇ ਕਹਿੰਦੇ ਹਨੀਪ੍ਰੀਤ ਨੇ ਕਿਹਾ ਸੀ ਕਿ ਜਿੱਦਾਂ ਸਾਡੇ ਪਿਤਾ ਜੀ ਦੇ ਲੋਕਟ ਨੇ ਜਿਹੜੇ ਰੋਲੇ ਗਏ ਤੇ ਅਸੀਂ ਵੀ ਇਹਨਾਂ ਦੇ ਗੁਰੂ ਗੁਰੂਆਂ ਦੀ ਬਾਣੀ ਨੂੰ ਪੈਰਾਂ ਦੇ ਵਿੱਚ ਰੋਲਣਾ ਹੈ। ਸੋ ਉਸ ਤੋਂ ਬਾਅਦ ਇਹ ਪ੍ਰਦੀਪ ਕਲੇਰ ਦੇ ਬਿਆਨ ਨੇ, ਉਸ ਤੋਂ ਬਾਅਦ ਜਿਹੜੀਆਂ ਘਟਨਾਵਾਂ ਸ਼ੁਰੂ ਹੋਈਆਂ, ਬੇਅਦਬੀ ਦਾ ਮਾਮਲਾ ਜਿਹੜਾ ਸ਼ੁਰੂ ਹੋਇਆ। ਰਣਬੀਰ ਸਿੰਘ ਖੱਟੜਾ ਹੋਰਾਂ ਦੀ ਸਿੱਟ ਨੇ ਜਿਹੜੀ ਬਾਜਾਖਾਨਾ ਥਾਣਾ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਨੇ, ਜਿਹੜੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੇ ਮਾਮਲੇ 'ਚ ਤਰੇਹਠ ਨੰਬਰ ਐਫ ਆਈ ਆਰ ਦਰਜ ਹੋਈ। ਫਿਰ ਉਸ ਤੋਂ ਬਾਅਦ ਜਿਹੜੇ ਪੋਸਟਰ ਲਾਏ ਗਏ ਉਸ ਸੰਬੰਧੀ ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ ਉਹਦੇ ਤੇ ਇੱਕ ਸੌ ਅਠਾਈ ਨੰਬਰ ਐਫ ਆਈ ਆਰ ਆ ਜਿਹੜੀ ਦਰਜ ਕੀਤੀ ਗਈ। ਇਹ ਤਿੰਨੇ ਐਫ ਆਈ ਆਰਾਂ ਦੇ ਨਾਲ ਉਹਨਾਂ ਨੇ ਡੇਰਾ ਸਰਸਾ ਦੇ ਮੁਖੀ ਨੂੰ ਵੀ ਤਲਬ ਕੀਤਾ ਸੀ, ਉਹਨੂੰ ਵੀ ਮਤਲਬ ਸ਼ਾਮਲ ਕਰਨ ਲਈ ਕਿਹਾ ਸੀ ਕਿ ਇਹ ਜਿਹੜੇ ਦੋਸ਼ ਤੈਅ ਹੁੰਦੇ ਨੇ ਇਸ ਕਰਕੇ ਉਹਨੂੰ ਸ਼ਾਮਲ ਕੀਤਾ ਜਾਵੇ। ਸੋ ਉਹਨੂੰ ਸ਼ਾਮਲ ਕਰਨ ਵਾਸਤੇ ਦੋਸ਼ੀ ਉਹਨਾਂ ਨੇ ਕਰਾਰ ਦੇਤਾ। ਸੋ ਉਸ ਤੋਂ ਬਾਅਦ ਸਰਕਾਰਾਂ ਦੇ ਜਿਹੜੇ ਢਿੱਲੇ ਕੰਮ ਸੀਗੇ ਉਹ ਚੱਲਦੇ ਰਹੇ। ਸੋ ਉਹ ਤਿੰਨੇ ਕੇਸਾਂ ਦੇ ਵਿੱਚ ਬੀਤੀ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਡੇਰਾ ਸਰਸਾ ਦੇ ਮੁਖੀ ਦੇ ਵਕੀਲਾਂ ਨੇ ਸਟੇ ਲੈ ਲਈ ਇਹਨਾਂ ਕੇਸਾਂ ਦੇ। ਸਟੇ ਤੋਂ ਬਾਅਦ ਕੀ ਹੁੰਦਾ ਹੈ ਕਿ ਡਬਲ ਬੈਂਚ ਕੋਲ ਅਪੀਲ ਕਰਨੀ ਹੁੰਦੀ ਹੈ ਜਾਂ ਸੁਪਰੀਮ ਕੋਰਟ ਕੋਲ ਜਾਣਾ ਹੁੰਦਾ ਹੈ, ਤਾਂ ਇਸ ਮਾਮਲੇ ਦੇ ਵਿੱਚ ਨੱਬੇ ਦਿਨਾਂ ਦਾ ਸਮਾਂ ਹੁੰਦਾ ਹੈ ਕਿ ਨੱਬੇ ਦਿਨ ਦੇ ਵਿੱਚ ਚਾਰਾਜੋਈ ਕਰਨੀ ਹੁੰਦੀ ਹੈ। ਸੋ ਨੱਬੇ ਦਿਨ ਦੇ ਵਿੱਚ ਸਰਕਾਰ ਵੱਲੋਂ ਕੋਈ ਚਾਰਾਜੋਈ ਨਹੀਂ ਕੀਤੀ ਗਈ, ਜਿਸ ਕਰਕੇ ਉਹ ਕੇਸ ਹੈ ਹੁਣ ਠੰਡੇ ਬਸਤੇ 'ਚ ਪੈ ਗਿਆ। ਹੁਣ ਜੇ ਦੁਬਾਰਾ ਅਪੀਲ ਪਾਈ ਵੀ ਜਾਏਗੀ ਤੇ ਜਿੰਨੇ ਕੇਸ ਪੈਂਡਿੰਗ ਪਏ ਨੇ ਪੰਜ ਤੋਂ ਸੱਤ ਸਾਲ ਇਸ ਕੇਸ ਦੀ ਫਾਈਲ ਖੁੱਲ੍ਹਣ ਨੂੰ ਲੱਗ ਜਾਣੇ ਨੇ। ਸੋ ਇਸ ਤੋਂ ਬਾਅਦ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆਇਆ ਹੋਇਆ ਰਣਬੀਰ ਸਿੰਘ ਖੱਟੜਾ ਵੱਲੋਂ ਅਕਾਲ ਤਖਤ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੀਟਿੰਗ ਕਰਨ ਤੋਂ ਬਾਅਦ, ਸੋ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਸੀ, ਇਸ ਮਾਮਲੇ ਦੇ ਵਿੱਚ ਜਿਹੜਾ ਸ਼ਿਕਾਇਤਕਰਤਾ ਸੀ ਉਹ ਐਸ ਜੀ ਪੀ ਸੀ ਦਾ ਮੈਨੇਜਰ ਸੀ। ਵੀ ਜੇ ਸਰਕਾਰ ਨੇ ਨਹੀਂ ਚਾਰਾਜੋਈ ਕੀਤੀ ਸੀ ਤਾਂ ਐਸ ਜੀ ਪੀ ਸੀ ਆਪਣੇ ਤੌਰ ਤੇ ਵੀ ਚਾਰਾਜੋਈ ਹੈ ਜਿਹੜੀ ਕਰ ਸਕਦੀ ਸੀ। ਸੋ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਨਾ ਤੇ ਐਸ ਜੀ ਪੀ ਸੀ ਨੇ ਕੋਈ ਚਾਰਾਜੋਈ ਕੀਤੀ ਹੈ ਤੇ ਨਾ ਹੀ ਪੰਜਾਬ ਸਰਕਾਰ ਨੇ ਚਾਰਾਜੋਈ ਕੀਤੀ ਹੈ। ਸਗੋਂ ਉਲਟਾ ਇਹ ਹੋਇਆ ਕਿ ਜਦੋਂ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਬਿਆਨ ਵੀ ਦਿੱਤਾ ਤੇ ਉਹ ਮਿਲ ਕੇ ਵੀ ਆਏ, ਜਦੋਂ ਇਹ ਗੱਲ ਸਾਹਮਣੇ ਆਈ ਕਿ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਸਟੇ ਮਿਲ ਗਈ ਹੈ ਗੁਰਮੀਤ ਰਾਮ ਰਹੀਮ ਨੂੰ ਇਹਨਾਂ ਕੇਸਾਂ ਬਾਬਤ ਤੇ ਨੱਬੇ ਦਿਨ ਲੰਘ ਚੁੱਕੇ ਨੇ ਤੇ ਪੰਜਾਬ ਸਰਕਾਰ ਵੱਲੋਂ ਜਾਂ ਉਹਨਾਂ ਦੇ ਕਹਿ ਸਕਦੇ ਆ ਜਿਹੜਾ ਐਡਵੋਕੇਟ ਜਨਰਲ ਦੇ ਵੱਲੋਂ ਕੋਈ ਚਾਰਾਜੋਈ ਨਹੀਂ ਕੀਤੀ ਗਈ, ਅੱਗੇ ਅਪੀਲ ਹੈ ਜਿਹੜੀ ਨਹੀਂ ਪਾਈ ਗਈ। ਉਸ ਤੋਂ ਬਾਅਦ ਰਣਬੀਰ ਸਿੰਘ ਖੱਟੜਾ ਨੂੰ ਤਲਬ ਕੀਤਾ ਗਿਆ ਇੱਕ ਸਿੱਟ ਵੱਲੋਂ, ਕਿਉਂਕਿ ਇਸ ਮਾਮਲੇ ਨਾਲ, ਬੇਅਦਬੀਆਂ ਮਾਮਲੇ ਨਾਲ ਜੁੜਿਆ ਇੱਕ ਮੁਲਜ਼ਮ ਸੀਗਾ ਡੇਰਾ ਸਰਸਾ ਵਾਲਿਆਂ ਦਾ ਇੱਕ ਸ਼ਰਧਾਲੂ ਸੀ ਮਹਿੰਦਰ ਮਹਿੰਦਰਪਾਲ ਬਿੱਟੂ। ਸੋ ਮਹਿੰਦਰ ਬਿੱਟੂ ਦਾ ਜੂਨ ਦੋ ਹਜ਼ਾਰ ਉੱਨੀ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਉਹ ਨਾਭਾ ਜੇਲ੍ਹ 'ਚ ਬੰਦ ਸੀ, ਉੱਥੇ ਉਹਦਾ ਕਤਲ ਹੋ ਜਾਂਦਾ। ਉਸ ਕਤਲ ਦੇ ਮਾਮਲੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਉਹਦੀ ਧਰਮ ਪਤਨੀ ਇੱਕ ਪ੍ਰੈਸ ਕਾਨਫਰੰਸ ਕਰਦੀ ਹੈ, ਉਹ ਕਹਿੰਦੀ ਹੈ ਕਿ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਟਾਰਚਰ ਕੀਤਾ ਤੇ ਮੇਰੇ ਪਤੀ ਨੂੰ, ਤੇ ਉਸ ਤੋਂ ਬਾਅਦ ਹੈ ਜਿਹੜਾ ਇਹ ਕਤਲ ਹੋਇਆ, ਇਹਦੇ ਵਿੱਚ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਦਾ ਹੱਥ ਹੋ ਸਕਦਾ। ਸੋ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਸੋ ਉਸੇ ਮਾਮਲੇ ਦੇ ਵਿੱਚ ਹੁਣ ਰਣਬੀਰ ਸਿੰਘ ਖੱਟੜਾ ਨੂੰ ਤਲਬ ਕੀਤਾ ਗਿਆ ਸਿੱਟ ਨੇ। ਸੋ ਏ ਐਸ ਰਾਏ ਹੋਰਾਂ ਦੀ ਸਿੱਟ ਸੀਗੀ ਤੇ ਉਹ ਬੀਤੇ ਦਿਨ ਹੀ ਮਿਲੇ ਨੇ। ਹੁਣ ਇਸ ਮਾਮਲੇ 'ਚ ਅੱਗੇ ਕੀ ਹੁੰਦਾ ਉਹ ਤੇ ਪਤਾ ਨਹੀਂ, ਪਰ ਜਿਹੜਾ ਉਹ ਮਾਮਲਾ ਸੀਗਾ ਜਿਹਦੇ 'ਚ ਡੇਰਾ ਸਰਸਾ ਦਾ ਮੁਖੀ ਦੋਸ਼ੀ ਬਣਦਾ ਸੀਗਾ, ਉਹ ਹਾਲ ਦੀ ਘੜੀ ਠੰਡੇ ਬਸਤੇ ਦੇ ਵਿੱਚ ਪੈ ਗਿਆ। ਸੋ ਇਹ ਪੰਜਾਬ ਦਾ ਮੁੱਦਾ ਮੈਨੂੰ ਲੱਗਦਾ ਵੀ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਇਹ ਉਂ ਦਾ ਤਿਉਂ ਹੀ ਖੜਾ।
ਦੇਖੋ ਤੇਜਿੰਦਰ ਜੀ, ਦੋ ਸਰਕਾਰਾਂ ਤੇ ਖਾ ਗਿਆ ਇਹ ਮੁੱਦਾ, ਇਹ ਤੀਜੀ ਨੂੰ ਵੀ ਖਾਊਗਾ, ਘੁਣ ਵਾਂਗੂ ਲੱਗ ਗਿਆ।
ਹੂੰ
ਉਹ ਕੀ ਕਰਨ, ਜਿਹੜੇ ਇਮਾਨਦਾਰ ਅਫਸਰ ਆ, ਕੁਛ ਮਿਹਨਤ ਨਾ ਕਰਦੇ ਆ, ਕੁਛ ਉਹਨਾਂ ਦੇ ਆਪਣੇ ਸੈਂਟੀਮੈਂਟਸ ਵੀ ਹੁੰਦੇ ਆ। ਮੈਂ ਤੇ ਕਹਿੰਦਾ ਕੋਈ ਵੀ ਹੋਰ ਹੁੰਦਾ, ਬਹੁਤ ਘੱਟ ਬੰਦੇ ਹੋਣਗੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਵੇ ਤੇ ਉੱਥੇ ਵੀ ਕੋਈ ਕੰਪਰੋਮਾਈਜ਼ ਕਰਨ ਜਾਂ ਉੱਥੇ ਆਪਣੀ ਸੰਜੀਦਗੀ ਦੇ ਨਾਲ ਕੰਮ ਨਾ ਕਰਨ। ਇੱਥੇ ਜਨਰਲੀ ਕੀ ਹੁੰਦਾ ਕਿ ਬਹੁਤ ਸਾਰੇ ਵਾਰੀ ਪੁਲਿਸ ਅਫਸਰਾਂ ਨੂੰ, ਵਧੀਆ ਪੁਲਿਸ ਪਾਏਦਾਰ ਅਫਸਰਾਂ ਨੂੰ ਲੱਭਣਾ ਔਖਾ ਹੋ ਜਾਂਦਾ, ਪਰ ਜਦੋਂ ਪੁਲਿਸ ਨੇ ਆਪਣਾ ਕੰਮ ਮਿਹਨਤ ਦੇ ਨਾਲ ਸਿਸਟਮੈਟਿਕਲੀ ਕੀਤਾ ਤੇ ਜਿੱਥੇ ਪੋਲਿਟਿਕਸ ਨੇ ਕਰਨਾ ਸੀ ਜਾਂ ਕੋਰਟਾਂ ਵੱਲੋਂ ਉਸ ਨੂੰ ਪੂਰੀ ਹੁਸ਼ਿਆਰੀ ਦਿਖਾਉਣੀ ਸੀ, ਕੋਰਟਾਂ ਨੇ ਤਾਂ ਤਾਂ ਹੀ ਕਰਨਾ ਹੁੰਦਾ ਜੇ ਜਿਹੜੀਆਂ ਸਰਕਾਰਾਂ ਜਿਹੜੀਆਂ ਕੇਸ ਨੂੰ ਫਾਲੋ ਕਰ ਰਹੀਆਂ, ਜਿਹੜਾ ਏਜੀ ਆ, ਅਟਾਰਨੀ ਜਨਰਲ ਆ, ਉਹ ਕਿਵੇਂ ਉਸ ਨੂੰ ਸੀਰੀਅਸਲੀ ਲੈ ਰਿਹਾ ਜਾਂ ਉਸ ਨੂੰ ਆਈ ਗਈ ਕਰ ਰਿਹਾ। ਫਿਰ ਕੋਰਟਾਂ ਨੇ ਕੀ ਕਰਨਾ ਜੇ ਏਜੀ ਜਿਹੜੀ ਸਰਕਾਰ ਦੀ ਸਾਰੀ ਟੀਮ ਆ ਵਕੀਲਾਂ ਦੀ ਪੂਰੀ, ਜੇ ਉਹ ਉਹਨੂੰ ਫਾਲੋ ਅਪ ਨਹੀਂ ਕਰਦੀ। ਹੁਣ ਇਹ ਹੋਇਆ ਤੇ ਬੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੇ ਬੰਦਿਆਂ ਨੇ ਉਸ ਗੱਲ ਨੂੰ ਵੇਲੇ ਸਿਰ ਰਿਪੋਰਟਾਂ ਦੇ ਕੇ ਸਾਰਾ ਐਫ ਆਈ ਆਰਾਂ ਦਰਜ ਕਰਕੇ ਉਸ ਦਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਵੱਲੋਂ ਫਾਲੋ ਅਪ ਕਰਨਾ ਸੀਗਾ ਉਹਨਾਂ ਨੇ ਨਾ ਕਰਕੇ ਉਲਟਾ ਹੁਣ ਉਹ ਖੱਟੜਾ ਸਾਹਿਬ ਨੂੰ ਹੀ ਬੁਲਾ ਕੇ ਪੁੱਛ ਰਹੇ ਆ ਜਾਂ ਉਹਨਾਂ ਦੀ ਤਹਿਕੀਕਾਤ ਹੋ ਰਹੀ ਆ ਕਿ ਤੁਸੀਂ ਕਰੋ। ਇਹ ਜਦੋਂ ਗੱਲਾਂ ਸਾਰੀਆਂ ਉਹ ਕਲੇਰ ਜਿਹੜਾ ਪ੍ਰਦੀਪ ਕਲੇਰ ਜਾਂ ਉਹਨੇ ਸਾਰੀ ਗੱਲ ਕਹਿ ਦਿੱਤੀ, ਉਦੋਂ ਬਾਅਦ ਇਹਨਾਂ ਨੂੰ ਪੂਰਾ ਐਕਟਿਵ ਹੋ ਜਾਣਾ ਚਾਹੀਦਾ ਸੀ। ਉਹਦਾ ਬਿਆਨ ਮੈਂ ਕਿਹਾ ਬਾਈ ਦੇ ਵਿੱਚ ਕਿ ਕਦੋਂ ਸਾਰੇ ਉਸ ਸਾਰੇ ਬਿਆਨ ਦਰਜ ਹੋ ਗਏ ਆ। ਇਹ ਜਿਹੜੇ ਇਹਨਾਂ ਦਾ ਜਦੋਂ ਉਹਨਾਂ ਨੇ ਨਹੀਂ ਫਾਲੋ ਅਪ ਕੀਤਾ, ਇਹਦਾ ਮਤਲਬ ਹੈ ਕਿ ਕਿਸੇ ਨੇ ਇਸ਼ਾਰਾ ਇਹ ਕੀਤਾ ਆ ਕਿਹਨਾਂ ਨੂੰ, ਡੇਰੇ ਵਾਲਿਆਂ ਨੂੰ, ਭਾਈ ਅਸੀਂ ਹੁਣ ਚੁੱਪ ਕਰਕੇ ਬੈਠੇ ਹਾਂ, ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ, ਅਸੀਂ ਤੇ ਇਹੋ ਕਰ ਸਕਦੇ ਹਾਂ ਕਿ ਅਸੀਂ ਫਾਲੋ ਅਪ ਨਹੀਂ ਕਰਾਂਗੇ, ਤੁਸੀਂ ਆਪਣਾ ਪੂਰਾ ਜ਼ੋਰ ਲਾਓ। ਉਹ ਸਟੇ ਲੈ ਗਏ। ਜਦੋਂ ਸਟੇ ਲੈ ਗਏ ਕੇਸਾਂ ਦੇ ਉੱਤੇ ਤੇ ਚਾਹੀਦਾ ਤੇ ਇਹੋ ਹੀ ਸੀ ਕਿ ਇਹਨਾਂ ਨੂੰ ਆਪਣੀ ਸਤਰਕਤਾ ਦਿਖਾਉਣੀ ਚਾਹੀਦੀ ਸੀ, ਆਪਣਾ ਪ੍ਰੋਐਕਟਿਵ ਹੋਣਾ ਚਾਹੀਦਾ ਸੀ। ਇਹੀ ਗੱਲਾਂ ਦੇ ਵਾਅਦੇ ਦੇ ਉੱਤੇ ਤੇ ਇਹ ਸਰਕਾਰ ਆਈ, ਜਿਵੇਂ ਪਹਿਲੀਆਂ ਵੀ ਆਈਆਂ ਇਹ ਵੀ ਆਏ। ਹੁਣ ਜਦੋਂ ਵੇਲਾ ਸੀ ਐਕਸ਼ਨ ਕਰਨਾ, ਇਹਨਾਂ ਨੇ ਇੱਧਰ ਉੱਧਰ ਪਤਾ ਨਹੀਂ ਹੁਣ ਇਹਨਾਂ ਨੂੰ ਤੇ ਕੇਜਰੀਵਾਲ ਨੂੰ ਬਚਾਉਣ ਦਾ ਕਦੇ ਕਿਸੇ ਦਾ, ਕਦੀ ਹੁਣ ਆਪਣਾ ਜਲੰਧਰ ਦੀ ਬਾਈ ਇਲੈਕਸ਼ਨ ਦਾ ਉੱਧਰ ਜ਼ਿਆਦਾ ਜ਼ੋਰ ਲੱਗਾ ਹੋਇਆ, ਕਦੀ ਸਿਸੋਦੀਆ ਦਾ ਵੀ ਵਿੱਚੇ ਮਾਮਲਾ, ਕੇਜਰੀਵਾਲ ਨੂੰ ਜੀ ਮਾਰਨਾ ਚਾਹੁੰਦੇ ਉਸ ਨੂੰ ਵੱਡਾ ਮੁੱਦਾ ਬਣਾਇਆ। ਪਰ ਜੋ ਹੋਇਆ ਸਾਡਾ, ਜਿਸ ਜਿੰਨਾ ਵਾਅਦਿਆਂ ਤੇ ਜਿੰਨਾ ਉਮੀਦਾਂ ਦੇ ਉੱਤੇ ਤੁਸੀਂ ਆਏ ਆ ਸੱਤਾ ਦੇ ਵਿੱਚ, ਤੁਹਾਨੂੰ ਉਸ ਨੂੰ ਇਸ ਤਰੀਕੇ ਨਾਲ ਅਣਗੌਲਿਆ ਨਹੀਂ ਸੀ ਕਰਨਾ ਚਾਹੀਦਾ। ਪਰ ਇਸ ਗੱਲ ਦੀ ਕੀਮਤ ਜਿਸ ਤਰ੍ਹਾਂ ਬਾਕੀ ਦੀਆਂ ਦੋਵਾਂ ਸਰਕਾਰਾਂ ਨੇ ਦੇਣੀ ਪਈ ਆ, ਇਹਨਾਂ ਨੂੰ ਵੀ ਇਹਦੀ ਕੀਮਤ ਤੇ ਉਤਾਰਨੀ ਪਊਗੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਡੇਰੇ ਦਾ ਸਾਧ ਐਡਾ ਪਾਵਰਫੁਲ ਹੋ ਜਾਂਦਾ।
ਐਡਾ ਜ਼ਿਆਦਾ ਕਿ ਉਹ ਸਰਕਾਰਾਂ ਵੀ ਉਹਦੇ ਸਾਹਮਣੇ ਝੁਕਦੀਆਂ, ਕੋਈ ਕੰਮ ਨਹੀਂ ਕਰਨੀਆਂ। ਪੁਲਿਸ ਵਾਲਿਆਂ ਦੇ ਤੇ ਚਲੋ ਜੋ ਹੈ ਹੀ ਹੈ, ਉਹ ਤੇ ਆਪਣੀ ਡਿਊਟੀ ਕਰਦੇ, ਪਰ ਇਹ ਤੇ ਪੋਲੀਟੀਕਲ ਬੰਦੇ ਆ, ਇਹਨਾਂ ਦੇ ਹਰ ਪੰਜਾਂ ਸਾਲਾਂ ਬਾਅਦ ਵੋਟਾਂ ਲੈਣੀ ਲੈਣ ਜਾਣਾ ਲੋਕਾਂ ਕੋਲੋਂ। ਇਹਦਾ ਮਤਲਬ ਇਹ ਇੰਨਾ ਡਰਦੇ ਆ, ਇੰਨੀਆਂ ਉਹਨਾਂ ਕੋਲ ਵੋਟ ਬੈਂਕ ਹੈਗਾ ਕਿ ਤੁਹਾਨੂੰ ਉਹ ਸਰਕਾਰ ਨੂੰ ਵੀ ਪਲਟਾ ਦੇ ਸਕਦੇ। ਇਹਦਾ ਮਤਲਬ ਤੇ ਇਹ ਜਿਹੜੇ ਡੇਰੇ ਆ ਵੱਡੇ ਵੱਡੇ, ਉਹ ਸਰਕਾਰਾਂ ਦੇ ਅੰਦਰ ਇੱਕ ਨਵੀਆਂ ਆਪਣੀਆਂ ਕਿਸਮ ਦੀਆਂ ਸਰਕਾਰਾਂ ਪੂਰੀਆਂ ਦੀਆਂ ਪੂਰੀਆਂ ਚੱਲ ਰਹੀਆਂ। ਇਹ ਇੱਕ ਅਫਸੋਸ ਵਾਲੀ ਗੱਲ ਹੈ। ਇਹ ਜਿਹੜੇ ਨਵੇਂ ਪਾਵਰ ਸੈਂਟਰ ਵਿੱਚੋਂ ਅਮਰਜ ਹੋ ਗਏ ਔਰ ਜਿੱਥੇ ਜਾ ਕੇ ਲਿਲੜੀਆਂ ਕੱਢਦੇ ਆਏ ਵੱਡੇ ਵੱਡੇ ਲੀਡਰ ਤੇ ਗੋਡੀਆਂ ਆਪਣੀਆਂ ਗੋਠੜੀਆਂ ਟੇਕ ਕੇ ਪੈਰਾਂ ਨੂੰ ਜਾਂ ਗੋਡਿਆਂ ਨੂੰ ਹੱਥ ਲਾਉਂਦੇ ਆ, ਉਹ ਆਸ਼ੀਰਵਾਦ ਲੈਣ ਜਾਂਦੇ ਆ। ਇਹ ਹੁਣ ਨਹੀਂ, ਈਵਨ ਇੰਦਰਾ ਗਾਂਧੀ ਵੀ, ਹੋਰ ਵੀ ਵੱਡੇ ਵੱਡੇ ਲੀਡਰ ਹਮੇਸ਼ਾ ਮੈਂ ਦੇਖਿਆ ਜਾਂਦੇ ਰਹੇ ਆ। ਇਹ ਥੋੜੇ ਵਹਿਮੀ ਵੀ ਆ ਲੀਡਰ, ਪਰ ਇਹ ਬਹੁਤ ਇੱਕ ਪੰਜਾਬ ਦੇ ਵਿੱਚ ਘੱਟੋ ਘੱਟ ਇਹੋ ਜਿਹੀ ਜਿਹੜੀ ਮੰਦਭਾਗੀ ਘਟਨਾ ਏਡੇ ਵੱਡੇ ਪੱਧਰ ਤੇ ਚੈਲੰਜ ਕਰਕੇ ਚੁਣੌਤੀ ਦੇ ਕੇ ਹੋਣੀ। ਔਰ ਟਾਈਮ ਦੇਖੋ, ਇੱਕ ਜੂਨ ਤੋਂ ਲੈ ਕੇ ਸਤੰਬਰ ਅਕਤੂਬਰ ਅਕਤੂਬਰ ਤੱਕ ਦਾ, ਅਕਤੂਬਰ ਤੋਂ ਬਾਅਦ ਦਾ ਵੀ ਦੋ ਮਹੀਨੇ ਦਾ, ਜਦੋਂ ਉਹਨਾਂ ਨੇ ਪੋਸਟਰ ਲਾਏ ਆ, ਫਿਰ ਉਹਦੇ ਵਿੱਚ ਪੱਤਰੇ ਜਿਹੜੇ ਖਿਲਾਰੇ ਆ, ਸਾਰਾ ਕਾਫੀ ਲੰਬਾ ਚੌੜਾ ਟਾਈਮ ਸੀ ਇਹਨਾਂ ਕੋਲ। ਉਸ ਦੇ ਵਿੱਚ ਇਹਨਾਂ ਨੇ ਇਹ ਸਾਰੇ ਟਾਈਮ ਦੇ ਵਿੱਚ ਕੁਛ ਉਸ ਚੀਜ਼ ਨੂੰ ਵੇਲੇ ਸਿਰ ਨਹੀਂ ਸੰਭਾਲਿਆ। ਉਹਦਾ ਉਹਦਾ ਖਮਿਆਜਾ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣਾ ਪੈ ਰਿਹਾ, ਐਸ ਜੀ ਪੀ ਸੀ ਦਾ ਵੀ ਉਹਦੇ ਵਿੱਚ ਬਦਨਾਮੀ ਹੋਈ ਆ। ਉਹ ਪੋਸਟਰ ਜਿਹੜੇ ਅੱਸੀ ਨੱਬੇ ਲੱਖ ਦੇ ਉਹਦੇ ਹੱਕ ਚਲਾਉਣੇ, ਉਹਦਾ ਤੇ ਅੱਜ ਅੱਜ ਕਿਉਂ ਨਹੀਂ ਲੋਕ ਮੂੰਹ ਕਰਦੇ? ਕਾਰਨ ਤੇ ਆਹ ਹੀ ਵੱਡੇ ਹੈਗੇ ਆ।
ਬਿਲਕੁਲ, ਅਕਾਲੀ ਦਲ ਦਾ ਨਿਘਾਰ ਵੱਲ ਜਾਣਾ ਦਾ ਇਹ ਵੱਡਾ ਕਾਰਨ ਇਹੋ ਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਬੇਅਦਬੀਆਂ ਦਾ ਮਾਮਲਾ ਜਿਹੜਾ ਹੱਲ ਨਹੀਂ ਹੋਇਆ। ਇਹਦੇ ਬਾਰੇ ਇੱਕ ਹੋਰ ਦੱਸਦਾ। ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਡੇਰਾ ਸਰਸਾ ਵਾਲੇ ਤੇ ਕੇਸ ਚਲਾਇਆ ਜਾ ਸਕੇ ਧਾਰਾ ਦੋ ਸੌ ਪਚਾਨਵੇਂ ਏ ਤਹਿਤ, ਹਨਾ, ਉਸ ਮਾਮਲੇ ਸੰਬੰਧੀ ਇੱਕ ਫਾਈਲ ਹੈ, ਉਹਦੀ ਮਨਜ਼ੂਰੀ ਹੈ ਜਿਹੜੀ ਹੋਮ ਸੈਕਟਰੀ ਦਿੰਦਾ ਹੈ। ਸੋ ਹੋਮ ਸੈਕਟਰੀ ਦੇ ਕੋਲ ਜੁਲਾਈ ਦੋ ਹਜ਼ਾਰ ਬਾਈ ਤੋਂ ਇੱਕ ਫਾਈਲ ਪਈ ਹੈ, ਹੁਣ ਤੱਕ ਕਹਿੰਦੇ ਉਸ ਮਾਮਲੇ ਦੀ ਮਨਜ਼ੂਰੀ ਹੈ ਜਿਹੜੀ ਨਹੀਂ ਮਿਲੀ। ਫਿਰ ਰਣਬੀਰ ਸਿੰਘ ਖਰੜਾ ਹੋਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਸਵਾਲ ਵੀ ਚੁੱਕੇ ਨੇ ਕਿ ਜੇਕਰ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ ਦਸੰਬਰ ਵਿੱਚ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਸਰਕਾਰ ਦੇ ਕਾਰਜਕਾਲ ਦੌਰਾਨ ਹੋਈਆਂ ਇਹਨਾਂ ਬੇਅਦਬੀਆਂ ਲਈ ਦੀਆਂ ਘਟਨਾਵਾਂ ਲਈ ਮਾਫੀ ਮੰਗੀ ਸੀ। ਉਹਨਾਂ ਨੇ ਕਿਹਾ ਕਿ ਉਦੋਂ ਇਹ ਬਿਆਨ ਵੀ ਦਿੱਤਾ ਸੀ, ਜੇਕਰ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਅਸੀਂ ਅਸਲ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ। ਹੁਣ ਰਣਬੀਰ ਸਿੰਘ ਖਰੜਾ ਹੋਰਾਂ ਨੇ ਇਹ ਕਿਹਾ ਹੈ ਕਿ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੇਅਦਬੀ ਦੇ ਕੇਸਾਂ ਨੂੰ ਸੀਬੀਆਈ ਤੋਂ ਪੰਜਾਬ ਪੁਲਿਸ ਨੂੰ ਦੁਬਾਰਾ ਵਾਪਸ ਕਰਨ ਦੀ ਆਗਿਆ ਦਿੱਤੀ ਸੀ, ਤਾਂ ਉਸ ਵੇਲੇ ਉਸ ਵੇਲੇ ਸੀਬੀਆਈ ਨੇ ਅਦਾਲਤ ਵਿੱਚ ਇੱਕ ਕਲੋਜ਼ਰ ਰਿਪੋਰਟ ਦੇ ਦਿੱਤੀ ਸੀ ਤੇ ਅਸੀਂ ਉਸ ਰਿਪੋਰਟ ਦਾ ਵਿਰੋਧ ਕੀਤਾ ਸੀ।
ਹੂੰ
ਰਣਬੀਰ ਸਿੰਘ ਖਰੜਾ ਕਹਿੰਦੇ ਵੀ ਅਸੀਂ ਉਸ ਰਿਪੋਰਟ ਦਾ ਵਿਰੋਧ ਕੀਤਾ ਸੀ ਵੀ ਅਸੀਂ ਜਾਂਚ ਜਿਹੜੀ ਸਹੀ ਕਰ ਰਹੇ ਹਾਂ, ਅਸੀਂ ਕਰਾਂਗੇ। ਹਾਲਾਂਕਿ ਕਹਿੰਦੇ ਉਦੋਂ ਐਸਜੀਪੀਸੀ ਦਾ ਜਿਹੜਾ ਵਕੀਲ ਸੀ ਉਹਨੇ ਹਲਫਨਾਮਾ ਦਾਇਰ ਕੀਤਾ ਸੀ ਹਾਈ ਕੋਰਟ ਦੇ ਵਿੱਚ ਔਰ ਇਹ ਕਿਹਾ ਸੀ ਕਿ ਕੇਸ ਸੀਬੀਆਈ ਤੋਂ ਐਸਆਈਟੀ ਵਿੱਚ ਤਬਦੀਲ ਨਹੀਂ ਕੀਤਾ ਜਾਣਾ ਚਾਹੀਦਾ, ਵੀ ਸਾਨੂੰ ਸੀਬੀਆਈ ਤੇ ਭਰੋਸਾ ਹੈ। ਹੁਣ ਮਤਲਬ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਵੀ ਸਵਾਲ ਖੜਾ ਕਰਤਾ, ਕਹਿੰਦੇ ਵੀ ਹੁਣ ਸਿੱਖ ਕੌਮ ਨੂੰ ਦੱਸਣਾ ਚਾਹੀਦਾ, ਸੁਖਬੀਰ ਸਿੰਘ ਬਾਦਲ ਸਿੱਖ ਕੌਮ ਨੂੰ ਦੱਸਣ ਕਿ ਉਹ ਸੀਬੀਆਈ ਦੀ ਕਲੋਜ਼ਰ ਰਿਪੋਰਟ ਨਾਲ ਸਹਿਮਤ ਨੇ ਜੋ ਸੀਬੀਆਈ ਨੇ ਕੀਤੀ ਹੈ, ਵੀ ਐਸਜੀਪੀਸੀ ਦੇ ਵਕੀਲ ਨੇ ਤਾਂ ਇਹੋ ਹਲਫਨਾਮਾ ਦਿੱਤਾ ਸੀ। ਸੋ ਇਹ ਵੱਡਾ ਸਵਾਲ, ਅਕਾਲੀ ਦਲ ਪਹਿਲਾਂ ਹੀ ਪੰਥਕ ਮਾਮਲਿਆਂ ਤੋਂ ਥਿੜਕਿਆ ਹੋਇਆ, ਕਿਉਂਕਿ ਪੰਥਕ ਮੁੱਦਿਆਂ ਤੇ ਅੱਜ ਕੱਲ੍ਹ ਅਕਾਲੀ ਦਲ ਨਹੀਂ ਰਿਹਾ। ਇਸੇ ਗੱਲ ਕਰਕੇ ਅਕਾਲੀ ਦਲ ਦੇ ਵਿੱਚ ਨਿਗਾਰ ਆ ਰਿਹਾ। ਇਹ ਗੱਲ ਮੈਂ ਜਾਂ ਤੁਸੀਂ ਨਹੀਂ ਕਹਿੰਦੇ, ਇਹ ਅਕਾਲੀ ਦਲ ਦੇ ਆਪਣੇ ਆਗੂ ਕਹਿੰਦੇ ਨੇ, ਜਿਹੜੇ ਹੁਣ ਅਕਾਲੀ ਦਲ ਫੇਰ ਦੋ ਫਾੜ ਹੋਇਆ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਇਹ ਸ਼ਰੇਆਮ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਅਕਾਲੀ ਦਲ ਹੈ ਪੰਥਕ ਮੁੱਦਿਆਂ ਦੀ ਹੁਣ ਗੱਲ ਨਹੀਂ ਕਰ ਰਿਹਾ, ਪੰਥਕ ਮੁੱਦਿਆਂ ਤੋਂ ਥਿੜਕਿਆ ਹੋਇਆ, ਇਸੇ ਕਰਕੇ ਸਾਡਾ ਇਹ ਨੁਕਸਾਨ ਹੋਇਆ। ਮਤਲਬ ਇੰਨੀ ਮਾੜੀ ਸਥਿਤੀ ਅਕਾਲੀ ਦਲ ਦੀ ਕਦੇ ਵੀ ਨਹੀਂ ਹੋਈ ਜਿਹੜੀ ਹੁਣ ਹੋਈ ਹੈ।
ਇਹ ਠੀਕ ਹੈ ਤੇਜਿੰਦਰ ਜੀ, ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਉਹਨਾਂ ਦਾ ਜਿਹੜੇ ਬਾਕੀ ਸਾਰੇ ਆ, ਕੋਈ ਉਹਨਾਂ ਦਾ ਵੀ ਟਰੈਕ ਰਿਕਾਰਡ ਪੋਲਿਟਿਕਸ ਦਾ ਕੋਈ ਐਉਂ ਨਹੀਂ ਹੈ ਕਿ ਉਹ ਬਿਲਕੁਲ ਪੰਥਕ ਸੀ ਤੇ ਇਹ ਨਾਨ ਪੰਥਕ ਸੀ, ਸਾਰੇ ਇਕੱਠੇ ਹੀ ਸੀ। ਜੇ ਇੰਨੇ ਇਹਨਾਂ ਦੇ ਮਨ ਵਿੱਚ ਸੀ, ਇਹ ਖੱਟੜਿਆ ਹੋਣੀ ਜਿਵੇਂ ਕੋਸ਼ਿਸ਼ਾਂ ਕਰਦੇ ਰਹੇ, ਇਹ ਵੀ ਉਦੋਂ ਕੋਸ਼ਿਸ਼ਾਂ ਕਰਦੇ, ਪਬਲਿਕਲੀ ਕਰਦੇ, ਜਿਹੜੀਆਂ ਹੁਣ ਪ੍ਰੈਸ ਕਾਨਫਰੰਸਾਂ ਕਰਕੇ ਕਰਦੇ, ਉਦੋਂ ਵੇਲੇ ਸਿਰ ਕਰਦੇ ਤੇ ਸ਼ਾਇਦ ਇੰਨਾ ਇਹਨਾਂ ਨੂੰ ਵੀ, ਇਹਨਾਂ ਦੀ ਪਾਰਟੀ ਨੂੰ ਵੀ ਇੰਨਾ ਨੁਕਸਾਨ ਨਹੀਂ ਹੁੰਦਾ। ਹੁਣ ਇਸ ਗੱਲ ਦਾ ਜਿਹੜੀ ਤੁਸੀਂ ਗੱਲ ਕਹਿੰਦੇ ਆ ਕਿ ਇਹ ਵੱਡਾ ਵੱਡਾ ਸਵਾਲ ਹੈ ਕਿ ਕੀ ਹੁਣ ਉਹ ਸੀਬੀਆਈ ਦੀ ਜਿਹੜੀ ਕਲੋਜ਼ਰ ਰਿਪੋਰਟ ਹੈ ਉਹਦੇ ਨਾਲ ਐਗਰੀ ਕਰਦੇ ਆ ਜਿਵੇਂ ਇਹ ਪਹਿਲਾਂ ਕਰਦੇ ਸੀ, ਜਾਂ ਉਹਦੇ ਤੋਂ ਵੀ ਉਹ ਰਿਟਰੈਕਟ ਕਰਕੇ ਤੇ ਇਹ ਕਹਿੰਦੇ ਆ ਕਿ ਨਹੀਂ ਨਹੀਂ ਅਸੀਂ ਹੁਣ ਪੰਜਾਬ ਪੁਲਿਸ ਨੂੰ ਜਾਂ ਕਿਸੇ ਨੂੰ ਦਿਆਂਗੇ। ਜੇ ਹੁਣ ਪੰਜਾਬ ਪੁਲਿਸ, ਮੇਰਾ ਖਿਆਲ ਇਹਨਾਂ ਹਾਲਾਤਾਂ 'ਚ ਇਸ ਗੱਲ ਦਾ ਬਣਦਾ ਤੇ ਇਹੀ ਹੈ ਕਿ ਪੰਜਾਬ ਪੁਲਿਸ ਜਾਂ ਸਾਡੀ ਜਿਹੜੀ ਵਿਜੀਲੈਂਸ ਹੈ, ਜਿਸ ਤਰ੍ਹਾਂ ਦੀ ਵੀ ਐਸਆਈਟੀ ਜਿਹੜੀ ਵੀ ਬਣੀ ਹੋਊਗੀ, ਹੁਣ ਵੀ ਇਹਨਾਂ ਨੇ ਕਿਉਂਕਿ ਅਜੇ ਤੱਕ ਬੰਦ ਤੇ ਕੇਸ ਕੀਤਾ ਨਹੀਂ, ਹਾਲਾਂਕਿ ਪਹੁੰਚਿਆ ਜ਼ਰੂਰ ਕੋਰਟਾਂ 'ਚ, ਸਾਰਾ ਕੁਝ ਹੈਗਾ, ਉਹਦੇ ਤੋਂ ਕੋਈ ਐਕਸ਼ਨ ਨਹੀਂ। ਜਿਵੇਂ ਤੁਸੀਂ ਦੋ ਹਜ਼ਾਰ ਬਾਈ ਦਾ ਪੈਂਡਿੰਗ ਹੋਮ ਮਿਨਿਸਟਰੀ ਦੀ ਸੈਂਕਸ਼ਨ ਤੋਂ ਅੱਗੋਂ ਗਾਂਹ ਚਾਲੂ ਹੀ ਨਹੀਂ ਹੋਇਆ। ਕਹਿਣ ਦਾ ਮਤਲਬ ਮੇਰਾ ਇਹ ਹੈ ਕਿ ਦੋ ਗੱਲਾਂ, ਇੱਕ ਤੇ ਐਸਜੀਪੀਸੀ ਨੂੰ ਬਹੁਤ ਸਾਫ਼ ਹੋ ਜਾਣਾ ਚਾਹੀਦਾ ਕਿ ਅਸੀਂ ਇਹਦੇ ਤੇ ਪੁਰਾਣੀਆਂ ਭੁੱਲਾਂ ਨੂੰ ਬਖਸ਼ਾ ਕੇ ਤੇ ਅਸੀਂ ਦੁਬਾਰਾ ਉਸ ਕੇਸ ਨੂੰ ਉਸ ਸਹੀ ਸਹੀ ਲੀਹਾਂ ਤੇ ਆਪਣੇ ਨਿੱਜੀ ਸਵਾਰਥਾਂ ਤੋਂ ਜਾਂ ਛੋਟੇ ਛੋਟੇ ਪੋਲੀਟੀਕਲ ਹਿੱਤਾਂ ਤੋਂ ਜਾਂ ਵੋਟਾਂ ਦੇ ਹਿੱਤਾਂ ਤੋਂ ਉੱਪਰ ਉੱਠ ਕੇ ਕਿਵੇਂ ਕਰਨਾ, ਇਹ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਐਜ਼ ਪਾਰਟੀ ਹੈੱਡ ਵੀ ਸੋਚਣਾ ਪਊ ਤੇ ਐਸਜੀਪੀਸੀ ਦਾ ਤੇ ਹਰ ਹਾਲਤ ਸੋਚਣਾ ਬਣਦਾ ਹੀ ਹੈ। ਜੇ ਉਹ ਨਹੀਂ ਸੋਚਦੇ, ਇਹਦਾ ਮਤਲਬ ਕਿ ਉਹਨਾਂ ਨੇ ਵੀ ਉਹੀ ਗਲਤੀਆਂ ਕੀਤੀਆਂ ਜਿਹੜੀ ਉਹਨਾਂ ਦੀ ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਜਾਂ ਉਹਨਾਂ ਤੋਂ ਕਰਵਾਈਆਂ ਗਈਆਂ, ਕਿਉਂਕਿ ਉਹ ਉਹਨਾਂ ਦੇ ਪ੍ਰਭਾਵ ਥੱਲੇ ਸੀ। ਦੂਸਰਾ ਇਹ ਇਹ ਜਿਹੜਾ ਹੁਣ ਹੈਗਾ, ਮਤਲਬ ਜਿਹੜਾ ਕੇਸ ਹੈ, ਹੁਣ ਵਾਲੀ ਸਰਕਾਰ ਨੂੰ ਵੀ ਇਸ ਗੱਲ ਤੇ ਸੀਰੀਅਸਲੀ ਲੈਣਾ ਚਾਹੀਦਾ, ਪਰ ਇੱਕ ਵਾਰੀ ਤਾਂ ਉਹਨਾਂ ਨੇ ਖਟਾਰੇ ਦੇ ਵਿੱਚ ਇਹ ਕੇਸ ਪਾ ਦਿੱਤਾ ਆ, ਕਿਉਂਕਿ ਜੇ ਹੁਣ ਤੁਸੀਂ ਕਹਿ ਰਹੇ ਜਿਵੇਂ ਛੇ ਸੱਤ ਸਾਲ ਹੁਣੇ ਖੱਟਰ ਸਾਹਿਬ ਖੁਦ ਦੱਸ ਰਹੇ ਸੀਗੇ ਕਿ ਹੁਣ ਉਹ ਛੇ ਸੱਤ ਸਾਲ ਲੱਗ ਜਾਣਗੇ ਇਸ ਗੱਲ ਨੂੰ ਦੁਬਾਰਾ ਕੇਸ ਦੀ ਲਾਈਨ ਤੇ ਆਉਣ ਲਈ, ਤੇ ਇਹਦਾ ਮਤਲਬ ਹੈ ਕਿ ਜਿਹੜਾ ਗੋਲਡਨ ਅਪਰਚੁਨਿਟੀ ਸੀਗੀ ਜਦੋਂ ਉਹਨਾਂ ਨੂੰ ਚੁਣੌਤੀ ਦਿੱਤੀ ਜਾ ਸਕਦੀ ਸੀਗੀ, ਉਹ ਇਹਨਾਂ ਨੇ ਲੂਜ਼ ਕਰ ਲਈ ਹੈ। ਤੀਜੀ ਗੱਲ ਜਿਹੜੀ ਹੈ ਕਿ ਕੀ ਸੱਚੀ ਮੁੱਚੀ ਸਾਡੇ ਪੰਜਾਬ ਦੀ ਪੋਲਿਟਿਕਸ ਵਿੱਚ ਇਹ ਡੇਰੇ ਏਡੇ ਭਾਰੀ ਹੋ ਗਿਆ ਕਿ ਉਹ ਹੁਣ ਪੋਲੀਟੀਕਲ ਬੰਦੇ ਉਹਨਾਂ ਨੂੰ ਪੂਰੀ ਖੁੱਲੀ ਛੁੱਟੀ ਦੇ ਕੇ ਰੱਖਣਗੇ? ਇਹ ਵੀ ਸੋਚਣ ਵਾਲੀ ਗੱਲ ਹੈਗੀ। ਮੈਨੂੰ ਲੱਗਦਾ ਕਿ ਇਹ ਸਾਡੀਆਂ ਕਮਜ਼ੋਰੀਆਂ ਕਰਕੇ ਜਾਂ ਐਸਜੀਪੀਸੀ ਦੀ ਜਾਂ ਇੱਥੇ ਦੀ ਪੰਥਕ ਪੋਲਿਟਿਕਸ ਦੀਆਂ ਕਮਜ਼ੋਰੀਆਂ ਕਰਕੇ ਹੀ ਡੇਰੇ ਵੱਡੇ ਪੱਧਰ ਤੇ ਪਨਪੇ ਆ। ਜੇ ਇਹ ਸਹੀ ਰਸਤੇ ਤੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਦਰਜ ਹੈਗਾ, ਉਸ ਰਸਤੇ ਤੇ ਚੱਲਦੇ ਹੁੰਦੇ ਤੇ ਸ਼ਾਇਦ ਇੰਨੀ ਜਗ੍ਹਾ ਉਹਨਾਂ ਡੇਰਿਆਂ ਨੂੰ ਨਾ ਮਿਲਦੀ। ਹੁਣ ਵੀ ਇਹ ਸੁਧਾਰ ਦਾ ਮੌਕਾ ਹੈ, ਜੇ ਅਜੇ ਵੀ ਨਾ ਸੁਧਾਰੇ ਤੇ ਫਿਰ ਮੈਨੂੰ ਲੱਗਦਾ ਕਿ ਫਿਰ ਇਹ ਬਹੁਤ ਲੇਟ ਹੋ ਜੂ।